ਮੋਗਾ ਦੇ ਆਈਟੀਆਈ ਦੇ ਸਾਹਮਣੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ। ਲੁਧਿਆਣਾ ਵੱਲੋਂ ਆ ਰਹੀ ਇੱਕ ਕਾਰ ਸੜਕ 'ਤੇ ਖੜ੍ਹੇ ਇੱਕ ਟਰੈਕਟਰ ਨਾਲ ਟਕਰਾ ਗਈ, ਜਿਸ ਕਾਰਨ ਇੱਕ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਭਿਆਨਕ ਸੀ ਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਤੇ ਉਹਦੇ ਅੰਦਰ ਮੌਜੂਦ ਮਹਿਲਾ ਡਰਾਈਵਰ ਜ਼ਖਮੀ ਹੋ ਗਈ। ਇੱਕ ਸਮਾਜ ਸੇਵੀ ਸੰਸਥਾ ਤੇ ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਨੇ ਉਹਨਾਂ ਨੂੰ ਮੋਗੇ ਦੇ ਸਰਕਾਰੀ ਹਸਪਤਾਲ ਲੈ ਗਏ, ਜਿੱਥੇ ਮਹਿਲਾ ਦਾ ਇਲਾਜ ਚੱਲ ਰਿਹਾ ਹੈ। ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ, ਪਰ ਮਹਿਲਾ ਡਰਾਈਵਰ ਨੂੰ ਬਚਾ ਲਿਆ ਗਿਆ ਹੈ ਤੇ ਉਸ ਨੂੰ ਕੁਝ ਸੱਟਾਂ ਲੱਗੀਆਂ ਨੇ ਤੇ ਇਲਾਜ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਹੈ, ਕਿੱਥੇ ਹੋਇਆ ਐਕਸੀਡੈਂਟ ਦੀ ਗੱਲ ਕਰੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ ਜਿਹੜੀ ਕਿ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਐਮਰਜੈਂਸੀ ਜਦੋਂ ਕਾਲ ਆਈ, ਆਈਟੀਆਈ ਦੇ ਮੂਹਰੇ ਜਾ ਕੇ ਵੇਖਿਆ ਕਿ ਇੱਕ ਜਿਹੜਾ ਟਰੈਕਟਰ ਦੇ ਪਿੱਛੇ ਵੱਡਾ ਟੈਂਕ ਪਾਇਆ ਹੋਇਆ ਸੀ, ਉਹ ਪਾਣੀ ਵਾਲਾ ਸੀ ਜਾਂ ਉਹ ਪਾਣੀ ਬੂਟਿਆਂ ਨੂੰ ਦੇ ਰਿਹਾ ਸੀ ਜਾਂ ਖੜਾ ਸੀ, ਇਹ ਪਰਮਾਤਮਾ ਜਾਣਦਾ। ਜਿਹੜੀ ਕਿ ਪਿੱਛੋਂ ਗੱਡੀ ਆਈ ਹੈ, ਜਿਹੜੀ ਕਿ ਪਟਿਆਲੇ ਤੋਂ ਸਾਡੀ ਭੈਣ ਜਿਹੜੀ ਕਿ ਇਹ ਜੋਬ ਕਰਦੇ ਸੀ ਫਿਰੋਜ਼ਪੁਰ, ਕਿਉਂਕਿ ਪਟਿਆਲੇ ਤੋਂ ਹੁਣ ਸਿੱਧੇ ਫਿਰੋਜ਼ਪੁਰ ਨੂੰ ਆਪਦੀ ਡਿਊਟੀ ਤੇ ਜਾ ਰਹੇ ਸੀ। ਇਹਨਾਂ ਦੀ ਕਹਿ ਲਓ ਗਲਤੀ ਕਹਿ ਲਓ ਜਾਂ ਪ੍ਰਮਾਤਮਾ ਵੱਲੋਂ ਵੀ ਉਹ ਮਤਲਬ ਕਿ ਪਤਾ ਨਹੀਂ ਲੱਗਿਆ ਇਹਨਾਂ ਨੂੰ ਵੀ ਗੱਡੀ ਉਹ ਟਰੈਕਟਰ ਟਰਾਲੀ ਖੜਾ ਸੀ ਜਾਂ ਚੱਲਦਾ ਸੀ। ਉਹ ਗੱਡੀ ਪਿੱਛੋਂ ਜਾ ਕੇ ਇੰਨੀ ਜ਼ੋਰ ਨਾਲ ਹਿੱਟ ਕੀਤੀ ਤੇ ਗੱਡੀ ਮੈਂ ਕਹਿ ਸਕਦਾ ਵੀ ਤਕਰੀਬਨ ਟੋਟਲ ਲੋਸ ਦੇ ਕਰੀਬ ਹੋ ਗਈ ਆ ਤੇ ਭੈਣ ਦੀ ਬਚਤ ਆ, ਜਿਹੜੀ ਕਿ ਖਰੋਚਾਂ ਜਾਂ ਕੋਈ ਹੋਰ ਮਾਈਨਰ ਸੱਟਾਂ ਵੱਜੀਆਂ ਵਾ ਤੇ ਘਬਰਾਉਣ ਵਾਲੀ ਵੈਸੇ ਕੋਈ ਗੱਲ ਹੈ ਨਹੀਂ ਗੀ, ਕਿਉਂਕਿ ਹੁਣ ਡਾਕਟਰ ਸਾਹਿਬ ਨੇ ਇਹਨਾਂ ਨੂੰ ਛੁੱਟੀ ਵੀ ਦੇ ਦਿੱਤੀ ਆ। ਮਤਲਬ ਕਿ ਫ੍ਰੈਕਚਰ ਹੋਣ ਤੋਂ ਵੀ ਬਚਤ ਆ ਜਾਂ ਕੋਈ ਵ- ਜਿਹੜਾ ਕਿ ਸੀਰੀਅਸ ਆ ਉਹ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਤੇ ਪਰਿਵਾਰ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ ਤੇ ਪਰਿਵਾਰ ਤਕਰੀਬਨ ਕਹਿ ਸਕਦੇ ਹਾਂ ਪਟਿਆਲੇ ਤੁਰ ਪਿਆ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ ਸਾਡੇ ਹਮੇਸ਼ਾ ਹੀ ਚੌਵੀ ਘੰਟੇ ਸਮਰਪਿਤ ਹੈ, ਜਿਹੜਾ ਕਿ ਉਸ ਹਾਲਤ ਨੂੰ, ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਜਾਂ ਕਿ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਅਸੀਂ ਇੱਥੇ ਦਾਖਲ ਐਮਰਜੈਂਸੀ ਵਿੱਚ ਕਰਵਾਇਆ ਸੀ ਤੇ ਡਾਕਟਰਾਂ ਸਾਹਿਬ ਨੇ ਚੈੱਕਅਪ ਕਰਨ ਦੇ ਉਪਰੰਤ ਫਸਟ ਏਡ ਕਿੱਟ ਦੇ ਕੇ ਤੇ ਉਹਨਾਂ ਨੂੰ ਹੁਣ ਮਤਲਬ ਕਿ ਸ਼ਿਫਟ ਕਰਤਾ ਜਾਂ ਕਹ ਲਓ ਵੀ ਘਰ ਛੁੱਟੀ ਦੇ ਦਿੱਤੀ ਹੈ ਜੀ। ਬਾਕੀ ਜੋ ਵੀ ਕਾਰਵਾਈ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਜਾਂ ਗਲਤੀ ਹੈ ਜਾਂ ਟਰੈਕਟਰ ਦੀ ਗਲਤੀ ਹੈ ਜਾਂ ਗੱਡੀ ਦੀ ਗਲਤੀ, ਉਹ ਪ੍ਰਸ਼ਾਸਨ ਹੀ ਦੱਸ ਸਕਦਾ ਵਾ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਆ, ਉਹ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ।
ਜੇ ਗੱਲ ਕਰੀਏ ਗੱਡੀ ਦੀ, ਕੀ ਸਥਿਤੀ ਕੀ ਲੱਗ ਰਹੀ ਸੀ ਦੇਖਣ ਤੇ?
ਗੱਡੀ ਦੇ ਦੇਖਣ ਤੇ ਤਾਂ ਹੀ ਹੈ ਜਿਵੇਂ ਕਹਿ ਲਓ ਵੀ ਹੋਇਆ ਅਣਜਾਣੇ ਦੇ ਵਿੱਚ ਹੀ ਲੱਗਦਾ ਵਾ, ਜਿਵੇਂ ਟਰੈਕਟਰ ਟਰਾਲੀ ਦੇ ਪਿੱਛੇ ਜਾ ਕੇ ਗੱਡੀ ਜਾ ਕੇ ਹਿੱਟ ਕਰ ਰਹੀ ਹੈ। ਗੱਡੀ ਵੀ ਕੋਈ ਜ਼ਿਆਦਾ ਤੇਜ਼ ਨਹੀਂ ਸੀ ਕਿ ਜੇ ਕਹੀਏ ਵੀ ਜ਼ਿਆਦਾ ਤੇਜ਼ ਸੀ, ਪਰ ਜਦੋਂ ਵੱਜਦੀ ਹੈ ਕਿ ਉਹ ਵੱਡੇ ਟੈਂਕਰ ਦੇ ਵਿੱਚ ਵੱਜਦੀ, ਗੱਡੀ ਦਾ ਟੋਟਲ ਲਾਸ ਫਿਰ ਹੋ ਹੀ ਜਾਂਦੀ, ਕਿਉਂਕਿ ਕਾਰਾਂ ਦੇ ਵਿੱਚ ਜਾਨ ਉਨੀ ਕੀ ਹੁੰਦੀ ਹੈ ਜੀ।
ਮੋਗਾ ਦੇ ਆਈਟੀਆਈ ਦੇ ਸਾਹਮਣੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ। ਲੁਧਿਆਣਾ ਵੱਲੋਂ ਆ ਰਹੀ ਇੱਕ ਕਾਰ ਸੜਕ 'ਤੇ ਖੜ੍ਹੇ ਇੱਕ ਟਰੈਕਟਰ ਨਾਲ ਟਕਰਾ ਗਈ, ਜਿਸ ਕਾਰਨ ਇੱਕ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਭਿਆਨਕ ਸੀ ਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਤੇ ਉਹਦੇ ਅੰਦਰ ਮੌਜੂਦ ਮਹਿਲਾ ਡਰਾਈਵਰ ਜ਼ਖਮੀ ਹੋ ਗਈ।
ਇੱਕ ਸਮਾਜ ਸੇਵੀ ਸੰਸਥਾ ਤੇ ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਨੇ ਉਹਨਾਂ ਨੂੰ ਮੋਗੇ ਦੇ ਸਰਕਾਰੀ ਹਸਪਤਾਲ ਲੈ ਗਏ, ਜਿੱਥੇ ਮਹਿਲਾ ਦਾ ਇਲਾਜ ਚੱਲ ਰਿਹਾ ਹੈ। ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ, ਪਰ ਮਹਿਲਾ ਡਰਾਈਵਰ ਨੂੰ ਬਚਾ ਲਿਆ ਗਿਆ ਹੈ ਤੇ ਉਸ ਨੂੰ ਕੁਝ ਸੱਟਾਂ ਲੱਗੀਆਂ ਨੇ ਤੇ ਇਲਾਜ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਹੈ, ਕਿੱਥੇ ਹੋਇਆ ਐਕਸੀਡੈਂਟ, ਕੋਈ ਜਾਣਕਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ ਜਿਹੜੀ ਕਿ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਐਮਰਜੈਂਸੀ ਜਦੋਂ ਕਾਲ ਆਈ, ਆਈਟੀਆਈ ਦੇ ਮੂਹਰੇ ਜਾ ਕੇ ਵੇਖਿਆ ਕਿ ਇੱਕ ਜਿਹੜਾ ਟਰੈਕਟਰ ਦੇ ਪਿੱਛੇ ਵੱਡਾ ਟੈਂਕ ਪਾਇਆ ਹੋਇਆ ਸੀ, ਉਹ ਪਾਣੀ ਵਾਲਾ ਸੀ ਜਾਂ ਉਹ ਪਾਣੀ ਬੂਟਿਆਂ ਨੂੰ ਦੇ ਰਿਹਾ ਸੀ ਜਾਂ ਖੜਾ ਸੀ, ਇਹ ਪਰਮਾਤਮਾ ਜਾਣਦਾ। ਜਿਹੜੀ ਕਿ ਪਿੱਛੋਂ ਗੱਡੀ ਆਈ ਹੈ, ਜਿਹੜੀ ਕਿ ਪਟਿਆਲੇ ਤੋਂ ਸਾਡੀ ਭੈਣ ਜਿਹੜੀ ਕਿ ਇਹ ਜੌਬ ਕਰਦੇ ਸੀ ਫਿਰੋਜ਼ਪੁਰ, ਜੋ ਕਿਉਂਕਿ ਪਟਿਆਲੇ ਤੋਂ ਹੁਣ ਸਿੱਧੇ ਫਿਰੋਜ਼ਪੁਰ ਨੂੰ ਆਪਦੀ ਡਿਊਟੀ ਤੇ ਜਾ ਰਹੇ ਸੀ। ਇਹਨਾਂ ਦੀ ਕਹਿ ਲਓ ਗਲਤੀ ਕਹਿ ਲਓ ਜਾਂ ਪ੍ਰਮਾਤਮਾ ਵੱਲੋਂ ਵੀ ਉਹ ਮਤਲਬ ਕਿ ਪਤਾ ਨਹੀਂ ਲੱਗਿਆ ਇਹਨਾਂ ਨੂੰ ਵੀ ਗੱਡੀ ਉਹ ਟਰੈਕਟਰ ਟਰਾਲੀ ਖੜਾ ਸੀ ਜਾਂ ਚੱਲਦਾ ਸੀ। ਉਹ ਗੱਡੀ ਪਿੱਛੋਂ ਜਾ ਕੇ ਇੰਨੀ ਜ਼ੋਰ ਨਾਲ ਹਿੱਟ ਕੀਤੀ ਤੇ ਗੱਡੀ ਮੈਂ ਕਹਿ ਸਕਦਾ ਵੀ ਤਕਰੀਬਨ ਟੋਟਲ ਲੋਸ ਦੇ ਕਰੀਬ ਹੋ ਗਈ ਆ ਤੇ ਭੈਣ ਦੀ ਬਚਤ ਆ, ਜਿਹੜੀ ਕਿ ਖਰੋਚਾਂ ਜਾਂ ਕੋਈ ਹੋਰ ਮਾਈਨਰ ਸੱਟਾਂ ਵੱਜੀਆਂ ਵਾ ਤੇ ਘਬਰਾਉਣ ਵਾਲੀ ਵੈਸੇ ਕੋਈ ਗੱਲ ਹੈ ਨਹੀਂ ਗੀ, ਕਿਉਂਕਿ ਹੁਣ ਡਾਕਟਰ ਸਾਹਿਬ ਨੇ ਇਹਨਾਂ ਨੂੰ ਛੁੱਟੀ ਵੀ ਦੇ ਦਿੱਤੀ ਆ। ਮਤਲਬ ਕਿ ਫ੍ਰੈਕਚਰ ਹੋਣ ਤੋਂ ਵੀ ਬਚਤ ਆ ਜਾਂ ਕੋਈ ਵ- ਜਿਹੜਾ ਕਿ ਸੀਰੀਅਸ ਆ ਉਹ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਤੇ ਪਰਿਵਾਰ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ ਤੇ ਪਰਿਵਾਰ ਤਕਰੀਬਨ ਕਹਿ ਸਕਦੇ ਹਾਂ ਪਟਿਆਲੇ ਤੁਰ ਪਿਆ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ ਸਾਡੇ ਹਮੇਸ਼ਾ ਹੀ ਚੌਵੀ ਘੰਟੇ ਸਮਰਪਿਤ ਹੈ, ਜਿਹੜਾ ਕਿ ਉਸ ਹਾਲਤ ਨੂੰ, ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਜਾਂ ਕਿ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਅਸੀਂ ਇੱਥੇ ਦਾਖਲ ਐਮਰਜੈਂਸੀ ਵਿੱਚ ਕਰਵਾਇਆ ਸੀ ਤੇ ਡਾਕਟਰਾਂ ਸਾਹਿਬ ਨੇ ਚੈੱਕਅਪ ਕਰਨ ਦੇ ਉਪਰੰਤ ਫਸਟ ਏਡ ਕਿੱਟ ਦੇ ਕੇ ਤੇ ਉਹਨਾਂ ਨੂੰ ਹੁਣ ਮਤਲਬ ਕਿ ਸ਼ਿਫਟ ਕਰਤਾ ਜਾਂ ਕਹ ਲਓ ਵੀ ਘਰ ਛੁੱਟੀ ਦੇ ਦਿੱਤੀ ਹੈ ਜੀ। ਬਾਕੀ ਜੋ ਵੀ ਕਾਰਵਾਈ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਜਾਂ ਗਲਤੀ ਹੈ ਜਾਂ ਟਰੈਕਟਰ ਦੀ ਗਲਤੀ ਹੈ ਜਾਂ ਗੱਡੀ ਦੀ ਗਲਤੀ, ਉਹ ਪ੍ਰਸ਼ਾਸਨ ਹੀ ਦੱਸ ਸਕਦਾ ਵਾ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਆ, ਉਹ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ।
ਜੇ ਗੱਲ ਕਰੀਏ ਗੱਡੀ ਦੀ, ਕੀ ਸਥਿਤੀ ਕੀ ਲੱਗ ਰਹੀ ਹੈ ਦੇਖਣ ਤੇ?
ਗੱਡੀ ਦੇ ਦੇਖਣ ਤੇ ਤਾਂ ਹੀ ਹੈ ਜਿਵੇਂ ਕਹਿ ਲਓ ਵੀ ਹੋਇਆ ਅਣਜਾਣੇ ਦੇ ਵਿੱਚ ਹੀ ਲੱਗਦਾ ਵਾ, ਜਿਵੇਂ ਟਰੈਕਟਰ ਟਰਾਲੀ ਦੇ ਪਿੱਛੇ ਜਾ ਕੇ ਗੱਡੀ ਜਾ ਕੇ ਹਿੱਟ ਕਰ ਰਹੀ ਹੈ। ਗੱਡੀ ਵੀ ਕੋਈ ਜ਼ਿਆਦਾ ਤੇਜ਼ ਨਹੀਂ ਸੀਗੀ ਜੇ ਕਹੀਏ ਵੀ ਜ਼ਿਆਦਾ ਤੇਜ਼ ਸੀ, ਪਰ ਜਦੋਂ ਵੱਜਦੀ ਹੈ ਕਿ ਉਹ ਵੱਡੇ ਟੈਂਕਰ ਦੇ ਵਿੱਚ ਵੱਜਦੀ ਹੈ, ਗੱਡੀ ਦਾ ਟੋਟਲ ਲਾਸ ਫਿਰ ਹੋ ਹੀ ਜਾਂਦੀ, ਕਿਉਂਕਿ ਕਾਰਾਂ ਦੇ ਵਿੱਚ ਜਾਨ ਉਨੀ ਕੀ ਹੁੰਦੀ ਹੈ ਜੀ।